ਦਰਸ਼ਨ ਦੇ ਬਾਰੇ ਬੇਨਤੀ ਕਰਨ ਲੱਗਾ, ਜਿਸ ਡਿਠੈ ਤੋਂ ਕੀ ਭਾਵ ਹੈ। ਇੱਕ ਸਾਖੀ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਿਆਲਕੋਟ ਦੀ ਧਰਤੀ ਤੇ ਗਏ। ਉੱਥੇ ਆਪ ਜੀ ਦਾ ਸੇਵਕ ਭਾਈ ਮੂਲਾ ਰਹਿੰਦਾ ਸੀ। ਇਹ ਪਹਿਲਾਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਰਿਹਾ ਭਾਈ ਮੂਲਾ, ਤੇ ਗੁਰੂ ਨਾਨਕ ਪਾਤਸ਼ਾਹ ਜੀ ਇਹਦੇ ਘਰ ਦੇ ਮੂਹਰੇ ਆਏ, ਆ ਕੇ ਆਵਾਜ਼ ਦਿੱਤੀ, ਭਾਈ ਮੂਲਾ ਬਾਹਰ ਆ, ਅਸੀਂ ਲੈਣ ਆਏ ਹਾਂ ਤੈਨੂੰ। ਇਹ ਪਹਿਲਾਂ ਹੀ ਅੰਦਰ ਲੁਕ ਗਿਆ, ਕਿਤੇ ਮਹਾਰਾਜ ਮੈਨੂੰ ਲੈ ਕੇ ਨਾ ਚਲੇ ਜਾਣ। ਤੇ ਆਪਣੀ ਪਤਨੀ ਨੂੰ ਇਹਨੇ ਦੱਸਿਆ ਏ, ਜੇ ਆ ਕੇ ਆਵਾਜ਼ ਮਾਰਨ ਤੇ ਕਹਿ ਦੇ ਘਰ ਹੈ ਨਹੀਂ। ਸਾਹਿਬ ਨੇ ਆਵਾਜ਼ ਮਾਰੀ ਤੇ ਭਾਈ ਮੂਲਾ ਲੁਕਿਆ ਹੋਇਆ ਹੈ ਤੇ ਇਹਦੀ ਪਤਨੀ ਕਹਿੰਦੀ, ਜੀ ਉਹ ਤਾਂ ਘਰ ਹੈ ਨਹੀਂ। ਗੁਰੂ ਨਾਨਕ ਸਾਹਿਬ ਨੇ ਤਿੰਨ ਆਵਾਜ਼ਾਂ ਮਾਰੀਆਂ, ਤਿੰਨੇ ਵਾਰ ਭਾਈ ਮੂਲੇ ਦੀ ਪਤਨੀ ਕਹਿੰਦੀ ਉਹ ਘਰ ਹੈ ਨਹੀਂ। ਸਾਹਿਬ ਕਹਿੰਦੇ ਠੀਕ ਹੈ, ਤੁਸੀਂ ਝੂਠ ਬੋਲਣੋਂ ਨਹੀਂ ਹਟਦੇ, ਤੁਸੀਂ ਪਛਾਣਿਆ ਹੀ ਨਹੀਂ ਅਸਲ 'ਚ ਗੁਰੂ ਹੁੰਦਾ ਕੌਣ ਹੈ। ਜੇ ਹੈ ਨਹੀਂ ਤੇ ਫਿਰ ਵਾਕਈ ਸੰਸਾਰ ਤੇ ਹੈ ਨਹੀਂ। ਤੇ ਉਸੇ ਸਮੇਂ ਭਾਈ ਮੂਲਾ ਜਿੱਥੇ ਲੁਕਿਆ ਸੀ, ਸੱਪ ਨਿਕਲਿਆ, ਮੱਥੇ 'ਚ ਡੰਗ ਮਾਰਿਆ, ਉੱਥੇ ਮੌਤ ਹੋ ਗਈ ਭਾਈ ਮੂਲੇ। ਜੇ ਹੈ ਨਹੀਂ, ਹੈ ਹੀ ਨਹੀਂ ਸੰਸਾਰ ਤੇ, ਫਿਰ ਡੰਗ ਵੱਜਾ, ਮੌਤ ਹੋ ਗਈ ਭਾਈ ਮੂਲੇ। ਆਖਰੀ ਕੁਝ ਸਵਾਸ ਚੱਲ ਰਹੇ ਆ ਭਾਈ ਮੂਲੇ ਦੇ, ਤੇ ਆਪਣੀ ਪਤਨੀ ਨੂੰ ਕਹਿ ਰਿਹਾ ਹੈ ਕਿ ਮੇਰੀ ਭੁੱਲ ਸਤਿਗੁਰਾਂ ਤੋਂ ਬਖਸ਼ਾ ਲੈ, ਮੈਂ ਤਾਂ ਬਖਸ਼ਿਆ ਨਹੀਂ ਜਾਣਾ। ਗੁਰੂ ਤਾਂ ਵਾਕਈ ਅੰਤਰਜਾਮੀ, ਗੁਰੂ ਸਭ ਕੁਝ ਜਾਣਦਾ ਹੈ, ਗੁਰੂ ਤਾਂ ਜਾਣੀ ਜਾਣ ਹੈ। ਤੇ ਦੇਖੋ ਕਿਤੇ ਆਪਾਂ ਗੁਰੂ ਤੋਂ ਬੇਮੁਖ ਨਾ ਹੋ ਜਾਈਏ, ਮੇਰੀ ਭੁੱਲ ਬਖਸ਼ਾ ਲਾ। ਤੇ ਭਾਈ ਮੂਲੇ ਦੀ ਪਤਨੀ ਜਾ ਕੇ ਗੁਰੂ ਨਾਨਕ ਸਾਹਿਬ ਦੇ ਚਰਨ ਫੜ ਲੈਂਦੀ, ਸੱਚੇ ਪਾਤਸ਼ਾਹ ਅਸੀਂ ਅਣਜਾਣ ਸਾਂ, ਸਾਨੂੰ ਨਹੀਂ ਸੀ ਪਤਾ ਗੁਰੂ ਵਾਕਈ ਅੰਤਰਜਾਮੀ ਹੈ, ਸਾਨੂੰ ਨਹੀਂ ਸੀ ਪਤਾ। ਆਪ ਜੀ ਦਾ ਬਚਨ ਸੱਤ ਹੋ ਗਿਆ, ਡੰਗ ਵੱਜ ਗਿਆ ਔਰ ਭਾਈ ਮੂਲਾ ਵਾਕਈ ਚੜ੍ਹਾਈ ਕਰ ਗਿਆ। ਸੱਚੇ ਪਾਤਸ਼ਾਹ ਕਿਰਪਾ ਕਰੋ, ਬਖਸ਼ੇ ਕਦੋਂ ਜਾਵਾਂਗੇ ਅਸੀਂ ਹੁਣ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਬਖਸ਼ਾਂਗੇ ਪਰ ਏਡੀ ਛੇਤੀ ਨਹੀਂ, ਹੁਣ ਸਜ਼ਾ ਤੁਹਾਨੂੰ ਮਿਲਣੀ ਹੈ ਇਸ ਦੀ, ਦਸਵੇਂ ਜਾਮੇ ਦੇ ਵਿੱਚ ਕਿਰਪਾ ਕਰਾਂਗੇ, ਭਾਈ ਮੂਲੇ ਨੂੰ ਬਖਸ਼ਾਂਗੇ। 200 ਸਾਲ ਭਾਈ ਮੂਲਾ ਜੂਨਾਂ ਦੇ ਵਿੱਚ ਭਟਕਦਾ ਰਿਹਾ ਸਾਧ ਸੰਗਤ, 200 ਸਾਲ। ਤੇ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੇ ਦਸਮ ਪਾਤਸ਼ਾਹ ਜੀ ਨੇ ਸ਼ਹਿ ਖਰਗੋਸ਼ ਦਾ ਸ਼ਿਕਾਰ ਕਰਕੇ ਭਾਈ ਮੂਲੇ ਦੀ ਆਤਮਾ ਉਸ ਖਰਗੋਸ਼ ਚੋਂ ਬਾਹਰ ਨਿਕਲੀ। ਮਹਾਰਾਜ ਜੀ ਨੇ ਉਹਦਾ ਉਧਾਰ ਕੀਤਾ ਉਸ ਸਮੇਂ ਦਸਵੇਂ ਜਾਮੇ ਦੇ ਅੰਦਰ। ਉਹ ਬਚਨ ਪੂਰਾ ਕੀਤਾ, ਬਖਸ਼ਾਂਗੇ, ਹੁਣ ਨਹੀਂ, ਦਸਵੇਂ ਸਰੂਪ ਅੰਦਰ ਬਖਸ਼ਾਂਗੇ। ਗੁਰੂ ਨੇ ਬਖਸ਼ ਲਿਆ।
ਪਰ ਵਿਚਾਰ ਕਰੀਏ, ਭਾਈ ਮੂਲਾ ਕਿੰਨਾ ਸਮਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਰਿਹਾ, ਕਿੰਨੀ ਵਾਰ ਹਰ ਰੋਜ਼ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਵੀ ਕਰਦਾ ਰਿਹਾ ਹੋਵੇਗਾ, ਸਾਹਿਬ ਦੇ ਵਚਨ ਵੀ ਸਰਵਣ ਕਰਦਾ ਰਿਹਾ ਹੋਵੇਗਾ ਭਾਈ ਮੂਲਾ। ਔਰ ਜਿਹੜੇ ਕੌਤਕ ਹੋਏ ਉਹ ਤਾਂ ਭਾਈ ਮੂਲਾ ਅੱਖੀਂ ਉਹ ਵੀ ਦੇਖਦਾ ਰਿਹਾ ਹੋਵੇਗਾ ਕਿ ਗੁਰੂ ਨਾਨਕ ਸਾਹਿਬ ਕੋਈ ਆਮ ਮਨੁੱਖ ਤਾਂ ਹੈ ਨਹੀਂ। ਪਰ ਫਿਰ ਵੀ ਭਾਈ ਮੂਲਾ ਜੇ ਰੋਜ਼ ਗੁਰੂ ਦੇ ਦਰਸ਼ਨ ਕਰਦਾ ਸੀ, ਭਾਈ ਮੂਲਾ ਬੇਮੁਖ ਕਿਉਂ ਹੋ ਗਿਆ? ਇਸ ਦਾ ਕਾਰਨ ਇਹ ਹੈ ਕਿ ਹਜੇ ਸੁਰਤ ਭਾਈ ਮੂਲੇ ਦੀ ਉੱਚੀ ਨਹੀਂ ਸੀ ਹੋਈ, ਉਹ ਸ਼ਬਦ ਦੇ ਨਾਲ ਨਹੀਂ ਸੀ ਜੁੜੀ। ਤਾਂ ਕਾਰਨ ਹੈ ਕਿ ਭਾਈ ਮੂਲਾ ਜੂਨਾਂ